ਬਤੇ ਸ੍ਰੀ ਭਗਉਤੀ ਦੀ ਸਹਾਈ ਵਾਰ ਸ੍ਰੀ ਭਗਉਤੀ ਜੀ ਕੀ ਪਾਤਸ਼ਾਹੀ ਦਸਵੀਂ ਪ੍ਰਥਮ ਭਗਉਤੀ ਸਿਮਰ ਕੇ ਗੁਰੂ ਨਾਨਕ ਲੰਿ ਧਾਇ ਫਿਰੇ ਅੰਗਦੁਰਤੀ ਅਮਰਦਾਸੋ ਰਾਮਦਾਸੈ ਹੋਈ ਸਹਾਈ ਅਰਜਨ ਹਰਿ ਗੋਬਿੰਦ ਨਾਮ ਸਿਮਰੋ ਸ੍ਰੀ ਹਰਿ ਰਾਏ ਸ੍ਰੀ ਹਰਿ ਕ੍ਰਿਸ਼ਨ ਧਿਆਈਐ ਜਿਸੁ ਮਿਠੇ ਸਭ ਦੁਖ ਜਾਏ ਇਤ ਬਹਾਦਰ ਸ੍ਰੀ ਮਰਿਆਰ ਨੌ ਨੇਦੇ ਆਵੇ ਭਾਈ ਸਭ ਤਾਈ ਹੋਏ ਸਹਾਈ ਦਸਵੇਂ ਪਾਤਸ਼ਾਹ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਸਭ ਤਾਈ ਹੋਏ ਸਹਾਈ ਤੇ ਸਾ ਪਾਤਸ਼ਾਹਾਂ ਦੀ ਜੋਤ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪਾਠ ਦਰਸ਼ਨ ਚਾਰ ਦਾ ਧਿਆਨ ਪਰ ਕੇ ਬੋਲੋ ਜੀ ਈਆਂ ਮੁਕਤੇ ਆ ਹੱਠੀਆਂ ਜੱਪੀਆਂ ਗੱਪੀਆਂ ਜਿਨਾ ਨਾਮ ਜੱਪਿਆ ਵੰਦ ਛਕਿਆ ਤੇਗ ਚਲਾਈ ਤੇਗ ਵਾਹੀ ਦੇਖੀਨ ਡਿਠ ਕੀਤਾ ਗੰਨਾ ਪਿਆਰਿਆਂ ਸਤਿਆਰਿਆਂ ਦੀ ਕਮਾਈ ਦਾ ਧਿਆਨ ਧਰ ਕੇ ਖਾਲਸਾ ਜੀ ਬੋਲੋ ਜੀ ਸੰਗੜੀਆਂ ਨੇ ਧਰਮ ਹੇਤ ਅਸੀਸ ਦਿੱਤੇ ਬੰਦ-ਬੰਦ ਕਟਾਏ ਖੋਪਰੀਆਂ ਲੋਹਾਈਆਂ ਚੜਕੜੀਆਂ ਤੇ ਜੜੇ ਆਰਿਆਂ ਨਾਲ ਚਰਾਏ ਗਏ ਗੁਰਦੁਆਰਿਆਂ ਦੀ ਸੇਵਾ ਲਈ ਕੁਰਬਾਨੀਆਂ ਕੀਤੀਆਂ ਧਰਮ ਨਹੀਂ ਹਾਰਿਆ ਸਿੱਖੀ ਕੇ ਸਾਸ ਸੁਆਸ ਨਾਲ ਨਿਭਾਈ ਇਹਨਾਂ ਦੀ ਕਮਾਈ ਦਾ ਤੇ ਹਨ ਭੜਕੇ ਖਾਲਸਾ ਜੀ ਗੱਲੋ ਜੀ ਆਹਨ ਪਰ ਕੇ ਬੋਲ ਜੀ ਵਾਹਿਗੁਰੂ ਪ੍ਰਤਮੇ ਸਰਬੱਤ ਖਾਲਸਾ ਜੀ ਕੀ ਅਰਦਾਸ ਹੈ ਜੀ ਸਰਬੱਤ ਖਾਲਸਾ ਜੀ ਕੋ ਵਾਹਿਗੁਰੂ ਵਾਹਿਗੁਰੂ ਜਿੱਤ ਆਵੇ ਜਿੱਤ ਆਉਣ ਦਾ ਸਦਕਾ ਸਰਗਸੋਖ ਹੋਵੇ ਜਹਾਂ ਜਹਾਂ ਖਾਲਸਾ ਜੀ ਸਾਹਿਬ ਕਹਾ ਤਹਾ ਰਸ਼ਿਆ ਰਿਆਇਤ ਦੇਗ ਤੇਗ ਫਤਿਹ ਬਿਰਤ ਕੀ ਪੈਜ ਪੰਥ ਕੀ ਜੀਤ ਸ੍ਰੀ ਸਾਹਿਬ ਜੀ ਸਹਾਈ ਖਾਲਸਾ ਜੀ ਕੇ ਬੋਲ ਬਾਲੇ ਬੋਲੋ ਜੀ ਆਇ ਕੋ ਸਿੱਖਾਂ ਨੂੰ ਸਿੱਖੀ ਦਾਤ ਕੇਸ ਬਾਨ ਰਹਿਤ ਦਾਤ ਮਦੀਤ ਦਾਤ ਵਸਾ ਦਾਤ ਪਰਸਾ ਦਾਤ ਗਾਮਾ ਸਿਰ ਦਾਤ ਨਾਮ ਦਾਤ ਸ੍ਰੀ ਅਮਰਤ ਸਰ ਸਹਬ ਜੀ ਦੇ ਦਰਸ਼ਨ ਇਸ਼ਨਾਨ ਦੇ ਬੰਗੇ ਜੋਤ ਜੋਗ ਅਤਲ ਧਰਮ ਦਾ ਜੈਕਾਰ ਗੁਰੂ ਜੀ ਵਾਹਿਗੁਰੂ ਸਿਖਾਂ ਦਾ ਮਨ ਨਿਵਾ ਮਤ ਉੱਚੀ ਮਤ ਦਾ ਰੱਖਾ ਆਪਵਾਹੀ ਗੁਰੂ ਏ ਆਪਾਲ ਪੁਰਖ ਆਪਣੇ ਬੰਕ ਦੇ ਖਤਾ ਸਮਾਈ ਤਾਰ ਦਿਓ ਰੇ ਨਨ ਬਾਣਾ ਪਹਲਤੇ ਹੋਰ ਗੁਰਦੁਆਰੇ ਦਾ ਗੁਰਧਰਵਾਣੇ ਜਿੰਨਾ ਕੋ ਕੰਤੰਗੰਦ ਜੋੜਿਆ ਗਿਆ ਜਿੰਨਾ ਦੇ ਖੁੱਲੇ ਦਰਸ਼ੰਡੀਆਂ ਦੇ ਸੇਵਾ ਸੁਭਾਵ ਦਾ ਯੋਟ ਆਲੀ ਹੋਤ ਸੱਜੇ ਪਿਤਾ ਵਾਦੇ ਗੁਰੂ ਧੰਨ ਧੰਨ ਜੁ ਕੋ ਰੋਗ ਅਤੰਤ ਜਵਰ ਸ਼ਕਰਪਤ ਤੇ ਮਾਲਕਾ ਗੁਰਤਾ ਨਜੂਤੇ ਸੁਭਾਏ ਮਾਲ ਗੁਰ ਸਬਦੀ ਅਵਤਾਰ ਸਤਿਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀੋ ਮਹਾਰਾਜ ਆਪਦੀ ਦੇਹ ਹਜੂਰ ਅਰਦਾਸ ਬੇਨਤੀ ਹੈ ਆਪਦੀ ਦੇਹ ਬਾਣੀ ਅੰਦਰ ਚਾਰ ਪਹਿਰ ਰੈਣ ਪਤੀਤ ਹੋਈ ਆਏ ਚਾਰ ਪਹਿਰ ਦਿਨ ਆਪਣੇ ਬਾਣੀ ਅੰਦਰ ਗਤੀਤ ਕਰਾਉਣਾ ਧੰਨ ਧੰਨ ਅਮਰ ਸ਼ਹੀਦੇ ਵਾਪਾ ਦੀਪ ਸਿੰਘ ਜੀ ਜੇਨਾ ਦੇ ਪਵਨ ਪੁਗਤਰ ਅਸਥਾਨ ਪਰ ਦਿਵਾਰਾ ਸ਼ਹੀਦਾਂ ਜੋ ਸਾਹਿਬ ਹੋ ਕੇ ਮਾਨੰਬਰੇ ਬਾਹਰ ਦੇ ਅੰਦਰ ਆਪ ਜੀ ਦੇ ਸੁੰਦਰ ਸੰਗਾਸਨ ਪਿਆਰੇ ਹਨ ਕਿਰਪਾ ਕਰੋ ਸੰਗਾਸਨ ਤੇ ਪ੍ਰਵਾਸ ਮਾਨ ਹੋ ਕਰੋ ਸੰਗਤਾਂ ਨੂੰ ਖੁੱਡੇ ਦਰਸ਼ਿੰਦਾੜੇ ਪਾਵਨ ਉਪਕਰ ਅਪਦੇਸ਼ ਕਸ਼ੀ ਕੇ ਨਿਹਾਲ ਕਰੋ ਦਾਦਾ داری ਸੰਗਤियां ਹਾਜ਼ਰੀਆਂ ਦਰ ਪ੍ਰਵਾਨ ਕਰਨੀਆਂ ਦਰੋਂ ਘਰੋ ਸਿੱਖੀ ਸਦਕਾ ਪਰਸਾਣਾ ਪਰਦਾ ਸੋਭ ਭਾਵਨਾ ਦਾ ਗੂੜੀਆਂ ਕਰਨੀਆਂ ਤੁਝਾ ਕਰਾ ਸਭਲ ਕਰਨੀ ਪਰਿਵਾਰਾਂ ਵਿੱਚ ਸੁਖ ਸ਼ਾਂਤ ਵਸੂਣੀ ਜੀ ਕਰੋ ਕਿਰਪਾ ਪਾਵਨ ਕੁਦਰਤ ਸਰੂਪਾ ਸਭ ਆਸਣ ਅਸਥਾਨਾਂ ਤੇ ਪਰਦਾਸ਼ ਅਸਥਾਨਾਂ ਤੇ ਜਾਨਦੀ ਆਪਿਆ ਬਖਤ ਰਸਤੇ ਵਿੱਚ ਆਪ ਆਣ ਦੇ ਤੰਗ ਚਵਾਈ ਦੇ ਕਾਰਜ ਰਾਸ ਕਰਨੇ ਕੋਈ